1705 ਵਿੱਚ ਅਨੰਦਪੁਰ ਸਾਹਿਬ ਦਾ ਸਾਹਿਬ ਨੂੰ ਦਸਮ ਪਾਤਸ਼ਾਹ ਨੂੰ ਬੇਦਾਵਾ ਲਿਖ ਕੇ ਦੇ ਆਈ ਕਿ ਸਾਡਾ ਤੁਹਾਡੇ ਦਾ ਨਾਮ ਹੀ ਮਿੱਟੀ 'ਚ ਮਿਲਾ ਦਿੱਤਾ ਚੂੜੀਆਂ ਪਹਿਨ।
ਨੇ ਹਰਸ਼ਰਨ ਕੌਰ ਬੀਬੀ ਦੇ ਵਾਂਗੂ ਜ਼ੁਲਮ ਜਰਾ ਨਾ ਸਹਿਣਾ ਏ। ਹੁਣ ਸਾਡੇ ਮੈਡਮ ਹੈ, ਇਹਨਾਂ ਨੂੰ ਦੇਖ ਕੇ ਇੱਕ ਲਾਈਨ ਬੋਲੀ ਮੈਂ। ਮੈਡਮ ਬਲਜੀਤ ਕੌਰ ਦੇ ਵਾਂਗੂ ਪੰਜਾਬ ਦੀ ਸ਼ੇਰਨੀ ਬਣ ਕੇ ਰਹਿਣਾ ਏ। ਹੁਣ ਹਰ ਇੱਕ ਧੀ ਪੰਜਾਬਣ ਨੂੰ ਮਾਈ ਭਾਗੋ ਬਣਨਾ ਪੈਣਾ ਏ। ਹਰ ਇੱਕ ਧੀ ਪੰਜਾਬਣ ਨੂੰ ਮਾਈ ਭਾਗੋ ਬਣਨਾ ਪੈਣਾ ਏ। ਸਤਿ ਸ਼੍ਰੀ ਅਕਾਲ।
ਤਾੜੀਆਂ ਦੀ ਗੂੰਜ ਨਾਲ ਮੈਡਮ ਜੀ ਦਾ ਇਸ ਸਟੈਚੂ ਨੂੰ ਇਨੋਗ੍ਰੇਟ ਕਰਨ ਲਈ ਧੰਨਵਾਦ ਕਰਦੇ ਹਾਂ। ਦੀ ਯਾਦ ਨੂੰ ਸਦਾ ਜੀਵੰਤ ਰੱਖਣ ਲਈ ਇਕੱਠੇ ਹੋਏ ਹਾਂ, ਜਿਨ੍ਹਾਂ ਦਾ ਨਾਂ ਸੁਣਦੇ ਹੀ ਦਿਲ।
ਮੰਤਰੀ ਸਾਹਿਬ, ਅੱਜ ਜਿਹੜਾ ਮਾਈ ਭਾਗੋ ਦਾ ਸਟੈਚੂ ਲਾਇਆ ਗਿਆ ਹੈਗਾ, ਕਿਸ ਤਰ੍ਹਾਂ ਸੰਦੇਸ਼ ਦਿੰਦਾ ਹੈਗਾ, ਕਿਸ ਤਰ੍ਹਾਂ ਇਹ ਔਰਤਾਂ ਦੀ ਸ਼ਕਤੀ ਨੂੰ ਵਧਾਇਆ ਜਾਂਦਾ?
ਅੱਜ ਅਸੀਂ ਮਲੋਟ ਸ਼ਹਿਰ ਦੀ ਐਂਟਰੀ ਦੇ ਉੱਤੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਇਹ ਮਾਈ ਭਾਗੋ ਜੀ ਦਾ ਸਟੈਚੂ ਜਿਹੜਾ ਸਥਾਪਿਤ ਕੀਤਾ ਗਿਆ ਔਰ ਇਸ ਦਾ ਇਹ ਮੰਤਵ ਹੈ ਕਿ ਅਸੀਂ ਵੂਮਨ ਇੰਪਾਵਰਮੈਂਟ, ਜਿੱਥੇ ਕਿ ਸਾਡੀਆਂ ਬੱਚੀਆਂ ਨੂੰ ਕਈ ਵਾਰੀ ਲੱਗਦਾ ਕਿ ਅਸੀਂ ਕਮਜ਼ੋਰ ਪੈ ਗਈਆਂ ਜਾਂ ਸਾਡਾ ਕੋਈ ਸਹਾਰਾ ਨਹੀਂ, ਸੋ ਸਾਨੂੰ ਆਪਣੇ ਵਿਰਸੇ ਨੂੰ ਪਛਾਣਨ ਦੀ ਲੋੜ ਹੈ ਕਿ ਸਾਡੇ ਇਤਿਹਾਸ ਦੇ ਵਿੱਚ ਕਿੰਨੀਆਂ ਕਿੰਨੀਆਂ ਮਹਾਨ ਔਰਤਾਂ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜੰਗਾਂ ਲੜੀਆਂ, ਸੋ ਉਸ ਇਤਿਹਾਸ ਨੂੰ ਪੜ੍ਹੀਏ ਔਰ ਉਸ ਨੂੰ ਯਾਦ ਕਰੀਏ। ਸੋ ਇਹ ਬੁੱਤ ਜਿਹੜਾ ਸਾਡੇ ਵੂਮਨ ਇੰਪਾਵਰਮੈਂਟ ਦੀ ਇੱਕ ਬਹੁਤ ਵੱਡੀ ਜਿਹੜਾ ਸਿੰਬਲ ਹੈ, ਮਲੋਟ ਸ਼ਹਿਰ ਦੇ ਐਂਟਰੀ ਤੇ ਸਥਾਪਿਤ ਕੀਤਾ।
ਬੇਸ਼ੱਕ ਜੇਕਰ ਪਹਿਲਾਂ ਬੇਟੀ ਬਚਾਓ ਬੇਟੀ ਪੜ੍ਹਾਓ ਨੂੰ ਲੈ ਕੇ ਇੱਕ ਲੜਕੀ ਦਾ ਸਟੈਚੂ ਲਾਇਆ ਗਿਆ ਸੀ, ਕਿਉਂਕਿ ਵਿਭਾਗ ਜਿਹੜਾ ਹੈਗਾ ਔਰਤਾਂ ਨੂੰ ਅੱਗੇ ਤੋਂ ਵਧਾਵਾ ਦੇ ਰਿਹਾ ਹੈਗਾ। ਹੁਣ ਜਿਹੜਾ ਹੈਗਾ ਇਹ ਸਟੈਚੂ ਲਾਉਣ ਨਾਲ ਜਿਹੜਾ ਹੈਗਾ ਕਿਸ ਤਰ੍ਹਾਂ ਵਿਭਾਗ ਵੱਲੋਂ ਜਿਹੜੀ ਅਗਲੀ ਔਰਤਾਂ ਦੇ ਹੱਕ ਦੇ ਵਿੱਚ?
ਦੇਖੋ ਜੀ, ਬੇਟੀ ਨੂੰ ਬਚਾਉਣਾ ਵੀ ਹੈ ਅਸੀਂ, ਇਹ ਸਾਡੇ ਸਾਰਿਆਂ ਦੀ ਸਮਾਜ ਦੀ ਜ਼ਿੰਮੇਵਾਰੀ ਹੈ ਔਰ ਬੇਟੀ ਨੂੰ ਸੁਰੱਖਿਅਤ ਵੀ ਰੱਖਣਾ ਹੈ ਔਰ ਬੇਟੀ ਨੂੰ ਇਸ ਕਾਬਲ ਵੀ ਬਣਾਉਣਾ ਹੈ ਵੀ ਕਿਤੇ ਵੀ ਕੋਈ ਜ਼ਿੰਦਗੀ 'ਚ ਔਕੜ ਆਉਂਦੀ ਹੈ, ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਤਾਂ ਮਾਈ ਭਾਗੋ ਵਾਲੀ ਸ਼ਕਤੀ ਦੇ ਨਾਲ ਹੀ ਉਸ ਔਕੜ ਦਾ ਸਾਹਮਣਾ ਕਰਨਾ। ਸੋ ਕਦੇ ਆਪਣੇ ਆਪ ਨੂੰ ਨਿਗੂਣਾ ਜਾਂ ਕਮਜ਼ੋਰ ਨਹੀਂ ਸਮਝਣਾ। ਸੋ ਇਹ ਇੱਕ ਵੱਡਾ ਜਿਹੜਾ ਸ਼ਕਤੀ ਪ੍ਰਦਰਸ਼ਨ ਦਾ, ਔਰਤ ਨਾਰੀ ਸ਼ਕਤੀ ਪ੍ਰਦਰਸ਼ਨ ਦਾ ਸੁਨੇਹਾ ਜਿਹੜਾ ਮੈਂ ਆਪਣੀਆਂ ਬੱਚੀਆਂ ਨੂੰ ਦਵਾਂ।
ਅਜੇ ਤੱਕ ਵੀ ਕਈ ਔਰਤਾਂ ਨੂੰ ਜਿਹੜਾ ਹੈਗਾ ਤਸ਼ੱਦਦ ਦਾ ਸ਼ਿਕਾਰ ਹੋਣਾ ਪੈਂਦਾ ਹੈਗਾ। ਵਿਭਾਗ ਕਿਸ ਤਰ੍ਹਾਂ ਦੀ ਅਪੀਲ ਕਰਦਾ ਵੀ ਕਿਸ ਤਰ੍ਹਾਂ ਸਹਿਯੋਗ ਦਿੱਤਾ ਜਾ ਸਕਦਾ ਵਿਭਾਗ ਵੱਲੋਂ?
ਬਿਲਕੁਲ ਜੀ, ਇਹ ਐਡੀ ਜਲਦੀ ਖਤਮ ਨਹੀਂ ਹੁੰਦਾ ਹੁੰਦਾ, ਕਿਉਂਕਿ ਸਾਰੇ ਜੋ ਈਵਲਸ ਹੁੰਦੇ ਆ ਜਾਂ ਕੋਈ ਮਿਸਡੀਡਸ ਹੁੰਦੇ ਆ, ਮਨੁੱਖ ਹੀ ਉਹਦਾ ਜ਼ਿੰਮੇਵਾਰ ਹੁੰਦਾ। ਸੋ ਮਨੁੱਖ ਨੂੰ ਸੁਧਾਰਨ ਦੇ ਲਈ ਪ੍ਰੋਪਰ ਵੇਵਸ ਚਲਾਉਣੀਆਂ ਪੈਂਦੀਆਂ ਨੇ, ਸੁਨੇਹੇ ਲਾਉਣੇ ਪੈਂਦੇ ਆ ਔਰ ਜਿੱਥੇ ਕੋਈ ਆਪਣੇ ਸਾਰੇ ਭੁੱਲ ਹੀ ਜਾਵੇ ਕਿ ਮੈਂ ਕਿਸ ਪਰਪਸ ਲਈ ਇਸ ਦੁਨੀਆ ਤੇ ਆਇਆ, ਤਾਂ ਉਹਦੇ ਲਈ ਅਸੀਂ ਪ੍ਰੋਪਰ ਸਜ਼ਾਵਾਂ ਵੀ ਨਿਸ਼ਚਿਤ ਕੀਤੀਆਂ ਗਈਆਂ ਨੇ ਤੇ ਉਹ ਸਜ਼ਾਵਾਂ ਦਿੱਤੀਆਂ ਵੀ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ। Malout ਦੇ ਗੁਪਤਾ ਇਲੈਕਟ੍ਰੋਨਿਕਸ ਤੇ ਖਾਸ ਆਫਰ ਸ਼ੁਰੂ ਹੋ ਗਈਆਂ ਹਨ। ਆਓ ਜਾਣਦੇ ਹਾਂ ਕੀ ਆਫਰਸ ਆ।
ਹਾਂਜੀ ਦੋਸਤੋ, ਸਿਰਫ 101 ਰੁਪਏ ਦੇ ਕੇ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਬ੍ਰਾਂਡ ਦੀ ਤੁਸੀਂ LED ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਮੋਬਾਈਲ ਤੁਸੀਂ ਖਰੀਦ ਸਕਦੇ ਹੋ। ਜੇ ਖਾਸ ਜਿਹੜੀ ਆਫਰ ਹੈ, ਵਾਸ਼ਿੰਗ ਮਸ਼ੀਨ ਤੇ 890 ਰੁਪਏ EMI ਬਣ ਜਾਏਗੀ। ਜੇ ਆਪਾਂ LED ਦੀ ਗੱਲ ਕਰੀਏ ਤਾਂ 1000 ਰੁਪਏ EMI ਬਣ ਜਾਂਦੀ ਹੈ। ਜੇ ਮੋਬਾਈਲ ਦੀ ਗੱਲ ਕਰੀਏ ਤਾਂ 1500 ਤੋਂ ਲੈ ਕੇ 2000 ਰੁਪਏ ਮੰਥਲੀ EMI ਬਣ ਜਾਂਦੀ ਹੈ। ਤਾਂ ਪਤਾ ਨੋਟ ਕਰ ਲਓ, ਗੁਪਤਾ ਇਲੈਕਟ੍ਰੋਨਿਕਸ, ਬਿਰਲਾ ਰੋਡ, ਬਾਬਾ ਖੇਤਰਪਾਲ ਮੰਦਰ ਦੇ ਬਿਲਕੁਲ ਬੈਕ ਸਾਈਡ। ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।